ਸਾਡੇ ਕੋਲ ਜਿਹੜਾ ਮੇਨ ਇੱਕ ਐਵੀਡੈਂਸ ਆਇਆ, ਕਿਉਂਕਿ ਪਹਿਲੇ ਅੱਜ ਪ੍ਰਭੂ ਰਾਮ ਦਾ ਨਾਮ ਲੈਣ ਤੋਂ ਦੇਖੋ ਕਿਸ ਸ਼ਹਿਰ ਦੇ ਵਿੱਚ ਜਿੱਥੇ ਲੋਕ ਦੇਵੀ ਦੇਵਤਿਆਂ ਨੂੰ ਹਰ ਇੱਕ ਤਿਉਹਾਰ ਮਨਾਉਂਦੇ ਆ, ਭਾਵੇਂ ਕੋਈ ਮੁਸਲਿਮ ਤਿਉਹਾਰ ਹੋਵੇ, ਕੋਈ ਹਿੰਦੂ ਤਿਉਹਾਰ ਹੋਵੇ, ਅਸੀਂ ਲੋਕ ਰਲ ਮਿਲ ਕੇ ਮਨਾਉਂਦੇ ਹਾਂ। ਅੱਜ ਇੱਕ ਐਸੀਆਂ ਤਾਕਤਾਂ ਜਿਹੜੀਆਂ ਬੰਗਲਾਦੇਸ਼ ਦੀਆਂ ਤਾਕਤਾਂ ਇੱਥੇ ਆ ਗਈਆਂ, ਉਹ ਤੋੜਨਾ ਚਾਹੁੰਦੀਆਂ। ਉਹਨਾਂ ਨੂੰ ਪਤਾ ਲੱਗਿਆ ਕਿ ਅੱਜ ਮਾਂ ਦੁਰਗਾ ਦਾ ਤਿਉਹਾਰ ਲੋਕ ਮਨਾ ਰਹੇ ਆ, ਕੱਲ੍ਹ ਦੁਸਹਿਰਾ ਮਨਾਇਆ, ਹੁਣ ਭਗਵਾਨ ਵਾਲਮੀਕ ਮਹਾਰਾਜ ਜੀ ਦਾ ਪ੍ਰਗਟ ਦਿਵਸ ਆਉਣ ਵਾਲਾ, ਦੀਵਾਲੀ ਆਉਣ ਵਾਲੀ ਹੈ। ਇੱਕ ਐਸੇ ਬੰਦੇ ਦੀ ਵੀਡੀਓ ਵਾਇਰਲ ਹੋ ਰਹੀ ਹੈ, ਅਯੂਬ ਦੁੱਗਲ, ਜਿਹੜਾ ਜਦੋਂ ਕਿਤੇ ਬੈਨੀਫਿਟ ਲੈਣਾ ਹੈ, ਅੱਜ ਉਹ ਧਰਮ ਪਤਨੀ ਉਹਦੀ ਕੌਂਸਲਰ ਹੈ, ਧਰਮ ਪਤਨੀ ਉਹਦੀ ਕੌਂਸਲਰ ਹੈ, ਇਲੈਕਸ਼ਨ ਲੜਨਾ ਹੈ ਤੇ ਰਿਜ਼ਰਵ ਸੀਟ ਤੋਂ, ਤੇ ਨਾਮ ਆਪਣਾ ਕੀ ਹੈ? ਅਯੂਬ ਖਾਨ। ਜਦੋਂ ਕਦੇ ਦੰਗਾ ਭੜਕਾਉਣ ਦੀ ਗੱਲ ਆਵੇ, ਉਦੋਂ ਅੱਜ ਬੰਗਲਾਦੇਸ਼ੀਆਂ ਦੇ ਹੱਕ 'ਚ ਬੋਲ ਰਹੇ ਆ ਤੇ ਬੈਨੀਫਿਟ ਦੇਸ਼ ਦੇ ਸੰਵਿਧਾਨ ਦੇ ਮੁਤਾਬਕ ਦਲਿਤ ਸੀਟ ਤੇ ਇਲੈਕਸ਼ਨ ਲੜ ਰਿਹਾ। ਇਸ ਕਰਕੇ ਇਦਾਂ ਦੇ ਲੋਕਾਂ ਦਾ ਚਿਹਰਾ ਬੇਨਕਾਬ ਹੋਇਆ। ਜਿਹੜੀ ਉਹਦੀ ਆਡੀਓ ਆਈ ਹੈ, ਉਹ ਦੇਸ਼ ਨੂੰ ਤੋੜਨ ਵਾਲੀ ਹੈ, ਦੇਸ਼ ਨੂੰ ਭੜਕਾਉਣ ਵਾਲੀ ਹੈ ਕਿ ਹਿੰਦੂ ਆਪਸ ਵਿੱਚ ਲੜਨ। ਇਸ ਕਰਕੇ ਉਹਦੀ ਵੀਡੀਓ ਦੇ ਹਿਸਾਬ ਦੇ ਨਾਲ ਜਿਹੜੀ ਆਪਾਂ ਪ੍ਰਸ਼ਾਸਨ ਨੂੰ ਦਿੱਤੀ ਹੈ ਐਵੀਡੈਂਸ, ਇਮੀਡੀਏਟ ਅਰੈਸਟ ਕੀਤਾ ਜਾਵੇ, ਉਹਦੇ ਖਿਲਾਫ ਦੇਸ਼ ਧਰੋਹੀ ਦਾ ਜਿਹੜਾ ਮੁਕੱਦਮਾ ਦਰਜ ਕੀਤਾ ਜਾਵੇ ਕਿ ਲੋਕਾਂ ਨੂੰ ਅਕਲ ਆ ਜਾਵੇ। ਕਦੀ ਉਹ ਦੇਸ਼ ਦੇ ਪ੍ਰਧਾਨ ਮੰਤਰੀ ਖਿਲਾਫ ਬੋਲਦਾ, ਕਦੀ ਉਹ ਆਰਐਸਐਸ ਦੇ ਖਿਲਾਫ ਬੋਲਦਾ, ਕਦੀ ਉਹ ਇੱਕ ਐਸੀ ਸਟੇਟ ਦਾ ਮੁੱਖ ਮੰਤਰੀ ਜਿਹੜਾ ਗਰੀਬਾਂ ਦੀ ਗੱਲ ਸੁਣ ਰਿਹਾ, ਉੱਤਰ ਪ੍ਰਦੇਸ਼ ਦਾ ਮੁੱਖ ਮੰਤਰੀ ਅਦਿੱਤਿਆ ਜੋਗੀਨਾਥ, ਕਦੀ ਉਹਦੇ ਖਿਲਾਫ ਬੋਲਦਾ। ਆਏ ਦਿਨ ਰੋਜ਼ ਬਿਆਨ ਦਿੰਦਾ ਕਿ ਦੇਸ਼ ਟੁੱਟਦੇ ਤੋੜਨ ਦੀ ਜਿਹੜੀ ਤਾਕਤ ਵਧੇ, ਲੋਕਾਂ ਦੇ ਵਿੱਚ ਹਿੰਦੂ ਭਾਈਚਾਰੇ ਦੇ ਫੁੱਟ ਪਵੇ, ਇਹ ਆਪਸੀ ਲੜਨ। ਅਸੀਂ ਜਦੋਂ ਕੋਈ ਮੁਸਲਿਮ ਤਿਉਹਾਰ ਆਉਂਦਾ, ਸਭ ਤੋਂ ਅੱਗੇ ਹੋ ਕੇ ਮਨਾਉਂਦੇ ਹਾਂ। ਮੁਸਲਿਮ ਕੋਈ ਵੀ ਫੰਕਸ਼ਨ ਆਵੇ, ਅਸੀਂ ਲੋਕਾਂ ਨੂੰ ਅੱਗੇ ਹੋ ਕੇ ਮਨਾਉਂਦੇ ਹਾਂ। ਇਹ ਲੋਕ ਜਦੋਂ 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 ਹਿੰਦੂਆਂ ਦਾ ਤਿਉਹਾਰ ਕੋਈ ਆਵੇ, ਇਹ ਲੋਕ ਬੰਗਲਾਦੇਸ਼ੀ ਲੋਕ ਸਾਨੂੰ ਲੜਾਉਣਾ ਚਾਹੁੰਦੇ ਆ। ਅੱਜ ਉਹ ਬੋਲ ਕਿੱਥੇ ਰਿਹਾ? ਅੱਜ ਉਹ ਉੱਥੇ ਬੋਲ ਰਿਹਾ, ਪਹਿਲਗਾਮ ਤੇ ਗਾਉਂ ਤੇ ਬੋਲ ਰਿਹਾ ਕਿ ਜਿਹੜੀ ਪਹਿਲਗਾਮ ਦੀ ਜਿਹੜੀ ਘਟਨਾ ਹੋਈ, ਉਹ ਵੀ ਇਹਨਾਂ ਨੇ ਜਾਣ ਕੇ ਕਰਾਈ ਹੈ। ਇਹ ਦੇਸ਼ ਨੂੰ ਤੋੜਨ ਦੀ ਗੱਲ ਹੈ। ਅੱਜ ਹਰ ਇੱਕ ਦੇਸ਼ ਦੇ ਵਾਸੀ ਦੇ ਦਿਲ ਤੇ ਪਹਿਲਗਾਮ ਦੀ ਜਿਹੜੀ ਘਟਨਾ ਹੈ, ਦਿਲ ਤੇ ਲੱਗੀ ਹੈ, ਦੁੱਖ ਹੈ, ਪਰ ਇਹ ਲੋਕ ਭੜਕਾ ਰਹੇ ਆ। ਇਸ ਕਰਕੇ ਪ੍ਰਸ਼ਾਸਨ ਨੇ ਪੂਰਾ ਆਸ਼ਵਾਸਨ ਦਿੱਤਾ, ਕੱਲ੍ਹ ਤੱਕ ਅਰੈਸਟ ਕੀਤਾ ਜਾਏਗਾ। ਅਗਰ ਕੱਲ੍ਹ ਤੱਕ ਅਰੈਸਟ ਨਹੀਂ ਕੀਤੇ ਗਏ ਤੇ ਪਰਸੋਂ ਦੁਬਾਰਾ ਧਰਨੇ ਦਾ ਅਸੀਂ ਜਿਹੜਾ ਐਲਾਨ ਕੀਤਾ।
ਨਹੀਂ, ਦੇਖੋ, ਧਰਨਾ ਅਸੀਂ ਚੱਕਿਆ ਵਾ। ਸਾਨੂੰ ਜਿਹੜਾ ਆਸ਼ਵਾਸਨ ਦਾ ਪੁਲਿਸ ਨੇ, ਅਸੀਂ ਚਾਰ ਨਾਂ ਜਿਹੜੇ ਸਪਲੀਮੈਂਟਰੀ ਬਿਆਨ ਦਿੱਤੇ ਆ ਜੋਗੇਸ਼ ਮੈਨੀ ਨੇ, ਠੀਕ ਹੈ ਨਾ? ਔਰ ਅਸੀਂ ਇਹੀ ਚਾਹੁੰਦੇ ਹਾਂ ਕਿ ਉਹ ਬਾਈ ਨੇਮ ਉਹਨਾਂ ਨੋਮੀਨੇਟ ਕਰਕੇ ਉਹਨਾਂ ਦੀ ਅਰੈਸਟ ਪਾਈ ਜਾਵੇ, ਤਾਂ ਜੋ ਸਾਡੇ jalandhar ਸ਼ਹਿਰ ਦਾ, ਸਾਡੇ punjab ਦਾ ਮਾਹੌਲ ਖਰਾਬ ਨਾ ਹੋਵੇ। ਸਾਡੇ ਕਾਰਜਕਰਤਾ ਕਿਸੇ ਨੇ ਵੀ ਕੋਈ ਉਗਰ ਰੂਪ ਨਹੀਂ ਬਣਾਇਆ। ਜੇ ਇਹੀ ਦੂਸਰਾ ਵਰਗ ਹੁੰਦਾ ਤੇ ਉਹਨਾਂ ਨੇ ਅੱਗਾ ਲਾ ਦੇਣੀਆਂ ਸੀਗੀਆਂ। ਇਸ ਕਰਕੇ ਅਸੀਂ ਨਹੀਂ ਚਾਹੁੰਦੇ, ਕਿਉਂਕਿ ਤਿਉਹਾਰਾਂ ਦੇ ਦਿਨ ਹੈ, ਕਰਵਾ ਚੌਥ ਦਾ ਵਰਤ ਆਣਾ ਮੈਂ, ਹੋਈ ਮਾਤਾ ਦਾ ਵਰਤ ਆਣਾ ਮੈਂ, ਭਗਵਾਨ ਵਾਲਮੀਕੀ ਮਹਾਰਾਜ ਜੀ ਦਾ ਪ੍ਰਕਾਸ਼ ਦਿਹਾੜਾ 6 ਤਾਰੀਖ ਨੂੰ ਸ਼ੋਭਾ ਯਾਤਰਾ ਹੈਗੀ ਹੈ, ਉਸ ਤੋਂ ਬਾਅਦ ਵੱਡਾ ਸਾਡਾ ਪਰਬ ਦੀਵਾਲੀ ਹੈ। ਅਸੀਂ ਨਹੀਂ ਚਾਹੁੰਦੇ punjab ਦਾ ਮਾਹੌਲ ਖਰਾਬ ਹੋਵੇ। ਸਾਡੀ ਇੱਕੋ ਹੀ ਮੰਗ ਹੈਗੀ ਹੈ ਪੁਲਿਸ ਕਮਿਸ਼ਨਰ ਸਾਹਿਬ ਨੂੰ ਔਰ ਡੀਜੀਪੀ ਸਾਹਿਬ ਨੂੰ ਵੀ ਜਿਨ੍ਹਾਂ ਲੋਕਾਂ ਨੇ ਵੀ ਸਾਡੇ ਮੁੰਡੇ ਨਾਲ ਮਾਰਕੁੱਟ ਕੀਤੀ ਹੈ, ਉਹਦੇ ਖਿਲਾਫ ਉਹਨਾਂ ਫੜ ਕੇ ਅੰਦਰ ਕੀਤਾ ਜਾਵੇ।
ਕਿੰਨਾ ਸਮਾਂ?
ਕੱਲ 5 ਵਜੇ ਤੱਕ ਦਾ ਸਮਾਂ ਦਿੱਤਾ ਸੀ।
5 ਵਜੇ ਤੋਂ ਬਾਅਦ ਨਹੀਂ ਹੁੰਦੀ ਕਾਰਵਾਈ ਤਾਂ ਕੀ
ਫਿਰ ਅਸੀਂ ਅਗਲੀ ਪਲਾਨ ਤੁਹਾਡੀ ਕਹੂਗੇ, ਸਾਡੀ ਸਾਰੀ ਹਿੰਦੂ ਸਮਾਜ ਕਹੇਗਾ, ਅਸੀਂ ਉਸ ਤਰ੍ਹਾਂ ਕਰਾਂਗੇ।
ਕੋਈ ਨਹੀਂ, ਅਸੀਂ ਜਿਹੜਾ ਪਰਚਾ ਰਜਿਸਟਰ ਕਰ ਲਿਆ ਉਹਨਾਂ ਦਾ। ਪਰਚਾ ਰਜਿਸਟਰ ਕਰਕੇ ਪਹਿਲਾਂ ਤਾਂ ਉਹਨਾਂ ਨੇ ਕਿਸੇ ਦਾ ਨਾਂ ਨਹੀਂ ਲਿਖਿਆ ਸੀ, ਹੁਣ ਉਹਨਾਂ ਨੇ ਚਾਰ ਬੰਦਿਆਂ ਦਾ ਨਾਂ ਦਿੱਤੇ ਆ, ਉਹ ਅਸੀਂ ਨੋਮੀਨੇਟ ਕਰਕੇ ਕਾਰਵਾਈ ਕਰਾਂਗੇ।
ਕੋਈ ਸਮੇਂ ਵੀ ਦਿੱਤਾ ਗਿਆ ਹੈ?
ਸਮੇਂ ਕੱਲ੍ਹ ਸ਼ਾਮ ਤੱਕ ਦਾ, ਕੋਈ ਗੱਲ ਨਹੀਂ, ਉਸ ਤੋਂ ਪਹਿਲਾਂ ਅਸੀਂ ਕਾਰਵਾਈ ਕਰਾਂਗੇ।
ਉਹਨਾਂ ਦਾ ਕਹਿਣਾ ਹਮੇ ਨਹੀਂ ਪੁਲਿਸ ਕਾਰਵਾਈ ਕਰਦੀ ਤੇ ਆਉਣ ਵਾਲੇ ਟਾਈਮ ਤੇ ਜਿਹੜਾ ਤਿੱਖਾ ਸੰਘਰਸ਼ ਖੜਾ ਕੀਤਾ ਜਾਏ।
ਨਹੀਂ, ਕੋਈ ਸੰਘਰਸ਼ ਦੀ ਕੋਈ ਗੱਲ ਨਹੀਂ, ਅਸੀਂ ਫੋਲੋ ਕਰ ਦੇਣਾ, ਮਸਲਾ ਹੱਲ ਕਰ ਦੇਣਾ, ਕੋਈ ਗੱਲ ਨਹੀਂ।
ਠੀਕ ਹੈ, ਹੁਣ ਧਰਨਾ ਚੱਕ ਦਿੱਤਾ ਗਿਆ।
ਚੱਕ ਦਾ ਸਮਾਪਤ ਕਰ ਦੇਣਾ।